ਮੇਰੀ ਤਾਂ ਲਿਪਸਟਿਕ ਹੀ ਲੱਥ ਗਈ ਹੈ, ਮੈਂ ਕਿਹਾ ਲਾ ਹੀ ਲਵਾਂ ਬਸ। ਇੱਕ ਤੇ ਬੁੱਢੜੀ ਨੇ ਜਾਨ ਖਾਧੀ, ਚੌਵੀ ਘੰਟੇ ਵਾਜਾਂ ਹੀ ਮਾਰਦੀ ਰਹਿੰਦੀ। ਇਹਨੇ ਪਤਾ ਨਹੀਂ ਕਦੋਂ ਮਰਨਾ ਤੇ ਕਦੋਂ ਗਲੋਂ ਲੱਥਣਾ ਵਾ। ਸਿਆਪਾ ਖਾਨਾ। ਇੱਕ ਰੱਬ ਨੇ ਮੇਰੇ ਭਾਅ ਦਾ ਇਹ ਪਾ ਦਿੱਤਾ। ਹਮ, ਮੇਰਾ ਤਾਂ ਮੇਕਅਪ ਦਾ ਮੇਕਅਪ ਦਾ ਸਮਾਨ ਵੀ ਮੁੱਕਣ ਵਾਲਾ ਵਾ। ਅੱਜ ਆਉਂਦੇ ਆ ਤੇ ਇਹਨਾਂ ਨੂੰ ਕਹਿੰਦੀ ਮੈਨੂੰ ਲਿਆ ਕੇ ਦਿਓ ਮੇਰਾ ਮੇਕਅਪ ਦਾ ਸਮਾਨ ਸਾਰਾ। ਹਾਏ ਹਾਏ। ਕੀ ਕਹਿੰਦੀ? ਹਾਂ, ਸਾਰੇ ਪ੍ਰੋਡਕਟ ਮੁੱਕ ਗਏ, ਕੋਈ ਨਹੀਂ ਰਹਿ ਗਿਆ। ਚੱਲ, ਲੈ ਹੁਣ ਉਹਦੀ ਵੀ ਸਗਾਤ ਦੀਆਂ ਸੁਣਾ, ਉਹ ਕੀ ਆਂਦੀ ਦੇ ਤੇਰੇ ਦੀ ਵਾਜਾ ਤੇ ਵਾਜਾ ਹੀ ਮਾਰੀ ਜਾਂਦੀ ਹੈ। ਸੱਚੀਆਂ ਹੀ ਗੱਲਾਂ ਨਾ ਆਂਦੇ ਹੋਵੇ, ਸੱਸ ਹੋਵੇ ਤੇ ਚੰਗੀ, ਨਹੀਂ ਤੇ ਫਿਰ ਕੰਧ ਤੇ ਫੋਟੋ ਟੰਗੀ। ਉਹ ਗੱਲ ਆ ਇਹਦੀ ਤੇ ਕਿਤੇ ਰੱਬ ਕਰਕੇ ਕੰਧ ਤੇ ਫੋਟੋ ਟੰਗੀ ਜਾਵੇ ਤੇ ਮੈਂ ਤੇ ਸ਼ੁਕਰ ਮਨਾਉਂਗੀ। ਚੱਲ ਮਣਾ, ਇੱਕ ਤਾਂ ਧੁੱਪੇ ਬਹਿਣ ਨੂੰ ਜੀ ਨਹੀਂ ਕਰਦਾ, ਮੈਂ ਤੇ ਕੰਮ ਕਰਨਾ ਹੁੰਦਾ ਸਹਿਜ ਭਾਣਾ, ਇਹਨੂੰ ਤੇ ਚਾਰ ਵਜੇ ਹੀ ਅੱਗ ਲੱਗ ਜਾਂਦੀ ਵੀ ਦਵਾ ਦਵ ਸਬਜ਼ੀ ਬਣਾ ਲਾ, ਦਵਾ ਦਵ ਸਬਜ਼ੀ ਬਣਾ ਲਾ। ਲੈ ਕੋਈ ਵੇਖਾਂ ਕੀ ਆਂਦੀ।
ਹਾਏ ਮੇਰੇ ਰੱਬਾ, ਆਹ ਬਿਮਾਰੀ ਪੈਣੀ, ਪੈਸੇ ਖਰਚ ਖਰਚ ਕੇ ਤੇ ਇੱਥੇ ਲਾਈ ਜਾਂਦੀ ਏ। ਸਾਡੇ ਵੇਲੇ ਤਾਂ ਕੋਈ ਪਖੰਡ ਨਹੀਂ ਸੀ ਹੁੰਦੇ। ਪੈਸੇ ਖਰਚ ਖਰਚ ਕੇ ਤੇ ਇੱਥੇ ਲਾਈ ਜਾਂਦੀਆਂ ਨੇ, ਅੰਦਰ ਚੀਜ਼ਾਂ ਨੂੰ ਅੱਗ ਲਾਈ ਜਾਂਦੀਆਂ ਨੇ। ਤੇ ਜੇ ਮੇਰਾ ਟਰੰਕ ਹੀ ਤੇ ਉਹ ਕਿੱਥੇ ਸੁੱਟ ਦਿੱਤਾ ਤੇ ਆਪਣੇ ਗਾੜੀ ਲਾ ਲਏ। ਬਿਮਾਰੀ ਪੈਣੀ ਨੇ ਕਿੱਥੋਂ ਮੇਰੇ ਕਰਮਾਂ 'ਚ ਰੱਖੀ ਸੀ ਇਹ। ਹਾਏ, ਹੁਣ ਮੈਂ ਕਿੱਦਾਂ ਦਾ ਸਲਾਵਾਂ? ਐਡੀ ਤਾਂ ਚੜਾ ਦਿੱਤਾ ਉਹਨੂੰ। ਆ ਸੂਟ ਸਮਾ ਦਿੱਤਾ ਹੀ ਬਿਮਾਰੀ ਪੈਣੀ ਹੈ ਤੇ ਐਡਾ ਉੱਚਾ। ਤੇ ਸਾਡੇ ਵੇਲੇ ਤੇ ਸੂਟ ਪਾਉਂਦੀਆਂ ਹੁੰਦੀਆਂ ਸੀ ਐਡੇ ਨੀਵੇਂ, ਐਡਾ ਉਹ ਨੀ ਉੱਚਾ ਸੂਟ ਸਮਾ ਤਾਂ ਕੱਢ ਜਲੂਸ ਦਿੱਤਾ ਮੇਰਾ ਇਹਨੇ। ਹਾਏ ਹਾਏ।
ਹਾਏ ਹਾਏ ਮਾਤਾ, ਕੀ ਕਰਨ ਡਈ ਆ?
ਨਹੀਂ, ਮੈਂ ਆਪਣਾ ਸੂਟ ਕੱਢਣਾ ਹੀ ਆ, ਮੇਰਾ ਜਲੂਸ ਕੱਢ ਦਿੱਤਾ ਤੂੰ ਤੇ।
ਹਾਏ ਹਾਏ ਮਾਤਾ, ਤੇਰੇ ਪਖੰਡ ਨਹੀਂ ਪੂਰੇ ਹੁੰਦੇਗੇ। ਚੰਗਾ ਭਲਾ ਤਾਂ ਸੂਟ ਪਾਇਆ, ਕਿਉਂ ਮੇਰੇ ਭਾਅ ਦੇ ਸਿਆਪੇ ਪਾ ਕੇ ਸੁੱਟ ਦਿੰਦੀ ਆ?
ਨਹੀਂ, ਆ ਲਾ ਦੇ, ਆ ਟਰੰਕ ਲਾ ਦੇ ਬਸ ਮੈਨੂੰ।
ਮੇਰੇ ਕੋਲ ਨੀ ਮਾਤਾ ਟਰੰਕ ਲੱਥਦਾ, ਤੂੰ ਤੇ ਵਿਹਲੀ ਆ, ਤੇਰੀਆਂ ਬਾਹਾਂ 'ਚ ਜ਼ੋਰ ਹੋਊਗਾ, ਤੂੰ ਤੇ ਪੁਰਾਣੀਆਂ ਖੁਰਾਕਾਂ ਖਾਧੀਆਂ, ਬਥੇਰੀ ਤਗੜੀ ਆ। ਕੋਈ ਨੀ ਤੈਨੂੰ ਸੂਲ ਹੋਇਆ ਤੇ ਮੇਰੇ ਕੰਮ ਕੀਤੇ ਨਾ ਵਿਗਾੜਿਆ ਕਰ ਤੇ ਐਵੇਂ ਖਲਾਰੇ ਨਾ ਪਾਇਆ ਕਰ। ਚੁੱਪ ਕਰਕੇ ਤੇ ਮੈਂ ਬਾਹਰ ਜਾ ਕੇ ਤੇ ਬਹਿ ਜਾ ਮੰਜੇ ਤੇ।
ਹਾਏ ਨਹੀਂ ਭੈਣੇ, ਨਹੀਂ ਆ ਕੋਈ ਆ ਜੇ ਬਾਹਰੋਂ ਤੇ ਕੀ ਆਖੂਗਾ ਮੈਨੂੰ ਹੈ?
ਪਹਿਲਾਂ ਮੇਰੀ ਇਹ ਗੱਲ ਸੁਣ, ਪਹਿਲਾਂ ਤੇਰਾ ਕਮੀਜ਼ ਨੀਵਾਂ ਰਖਾਇਆ, ਉਹ ਵੀ ਤੇਰੇ ਨੱਕ ਤੇ ਨਾ ਚੜਿਆ, ਮੇਰਾ ਗਿੱਟਿਆਂ 'ਚ ਪੈਂਦਾ, ਤੇ ਜੇ ਮਾਸਾ ਹੁਣ ਉਹਨੇ ਉੱਚਾ ਰੱਖਤਾ ਤੇ ਤੇਰੇ ਤਾਂ ਵੀ ਨੀ ਮਾਤਾ ਪਸੰਦ ਹੈਗਾ ਹੈ। ਕਿਉਂ ਆਸਮਾਨ ਦੇ ਟਾਕੀਆਂ ਲਾਉਣੀ ਆ?
ਨਹੀਂ ਨਹੀਂ
ਉਮਰ ਵੇਖ ਆਪਣੀ ਉਮਰ।
ਨਹੀਂ, ਉਮਰ ਦਾ ਲਿਹਾਜ਼ ਤੇ ਕਰਨ ਦਈ, ਤਾਂ ਹੀ ਤੇ ਆਖਣ ਦਈ ਆ, ਜਲੂਸ ਕੱਢ ਦਿੱਤਾ ਈ ਮੇਰਾ।
ਐਡਾ ਹੋਵੇ, ਸਾਰੀ ਉਮਰ ਲੋਕਾਂ ਨੇ ਆਖਣਾ ਪਾ ਕੇ ਨਹੀਂ ਵੇਖਿਆ ਤੇ ਹੁਣ ਉੱਚੇ ਪਾਉਣ ਲੱਗ ਗਈ ਆ।
ਮਾਤਾ, ਬਾਹਰ ਚੱਲ, ਇਹਦੇ ਨਾਲ ਨਾਲੇ ਬਿਨਾਂ ਪੁੱਛਿਆ ਤੂੰ ਮੇਰੇ ਅੰਦਰ ਨਾ ਵੜਿਆ ਕਰ।
ਹਾਏ
ਐਵੇਂ ਮੁਸ਼ਕ ਜਿਹਾ ਖਿਲਾਰਦੀ ਫਿਰਦੀ, ਨਾ ਨਹਾਵੇਂ ਨਾ ਧੋਵੇਂ।
ਨੀ
ਚੱਲ ਬਾਹਰ ਨਿਕਲ ਬਾਹਰ, ਕੇ ਅੰਦਰ ਗੋਡੇ ਗੋਡੇ ਬੋ ਖਿਲਾਰੀ।
ਨੀ ਹਾਏ ਹਾਏ, ਆਹੋ ਨੀ, ਹੁਣ ਤੇ ਸਾਡੇ ਕੋਲ ਮੁਸ਼ਕ ਆਉਂਦਾ, ਸਾਰੀ ਉਮਰ ਕਮਾਈਆਂ ਕਰ ਛੱਡੀਆਂ ਤੇ ਹੁਣ ਅਸੀਂ ਮੁਸ਼ਕ ਮਾਰਦੀਆਂ ਵਾਂ।
ਚੱਲ ਮਾਤਾ ਬਾਹਰ।
ਨੀ ਆਹ ਮੇਰਾ ਟਰੰਕ ਬਾਹਰ ਹੀ ਰੱਖ ਦੇ ਤੂੰ, ਬਥੇਰੀ ਕਰ ਛੱਡੀ।
ਚੱਲ ਚੱਲ, ਛੇਤੀ ਕਰ। ਕਮਾਈਆਂ ਕਰ ਛੱਡੀਆਂ ਤੂੰ, ਆਲੋ ਕਰ ਕਮਾਈਆਂ ਕਰ ਛੱਡੀਆਂ ਕਿ ਕਿਹੜੇ ਮਰੱਬੇ ਜਿਹੜੇ ਤੂੰ ਲੋਕਾਂ ਨਾਲੋਂ ਵੱਧ ਬਣਾ ਦਿੱਤੇ? ਜਿੰਨੀ ਲੋਕਾਂ ਨੂੰ ਆਉਂਦੀ ਓਨੀ ਇੱਥੇ ਆਉਂਦੀ। ਕਿਹੜੇ ਕੈਂਠੇ ਬਣਾ ਬਣਾ ਕੇ ਰਾਣੀ ਹਾਰ ਮੈਨੂੰ ਪਾ ਦਿੱਤੇ ਵਿਆਹੀ ਆਈ ਨੂੰ।
ਹਾਏ ਨੀ, ਬਣੀ ਤੇ ਬੈਠੀਆਂ ਜੋ, ਬਣੀ ਤੇ ਬੈਠੀਆਂ ਜੋ, ਨੀ ਕਿਤੇ ਉੱਥੇ ਝੁੱਗੀ ਪਾ ਕੇ ਬੈਠੀਆਂ ਹੁੰਦੀਆਂ ਤਾਂ ਤੁਹਾਨੂੰ ਲੱਗ ਪਤਾ ਜਾਂਦਾ।
ਮਾਤਾ, ਤੇਰੇ ਜ਼ਮਾਨੇ ਨਾ ਤੇਰੇ ਨਾਲ ਗਏ, ਸਾਡੇ ਜ਼ਮਾਨੇ ਸਾਡੇ ਨਾਲ ਚੱਲ ਜਾਣੇ ਆ ਤੇ ਸਾਡੇ ਧੀਆਂ ਪੁੱਤਾਂ ਦੇ ਧੀਆਂ ਪੁੱਤਾਂ ਨਾਲ। ਮੇਰੀ ਸੁਣ ਲੈ ਗੱਲ, ਐਵੇਂ ਰੋਬ ਜਿਹਾ ਨਾ ਪਾਇਆ ਕਰ।
ਹਾਏ
ਜ਼ਮੀਨ ਜਾਇਦਾਦਾਂ ਬਣਾਈਆਂ, ਸਾਨ ਨਹੀਂ ਕੀਤਾ ਸਾਡੇ ਸਿਰ, ਆਪਣੇ ਪੋਤਰਿਆਂ ਨੂੰ ਦਿੱਤੀਆਂ, ਸਾਨੂੰ ਨਹੀਂ ਦਿੱਤੀਆਂ।
ਨੀ ਆ ਨੀ ਆ ਟਰੰਕ ਲਾ ਦੇ।
ਚੁੱਪ ਕਰਕੇ ਤੇ ਚੱਲ ਜਾ ਇੱਥੋਂ।
ਹਾਏ
ਐਵੇਂ ਮੇਰੇ ਕੋਲ ਧੱਕਾ ਧੁੱਕਾ ਖਾ ਲੇਂਗੀ ਤੇ ਹੱਡੀ ਬਣਾਵੇਂਗੀ, ਮੈਨੂੰ ਗੁੱਸਾ ਚੜਦਾ ਹੀ।
ਹਾਏ, ਆਹੋ ਹੁਣ ਧੱਕਿਆਂ ਹੀ ਜੋਗੀ ਰਹਿ ਗਈ ਆ, ਹੁਣ ਧੱਕਿਆਂ ਹੀ ਜੋਗੀ ਰਹਿ ਗਈ ਆ ਕਿ ਹੁਣ ਧੱਕੇ ਹੀ ਖਾਣ ਮਾਰੇਂਗੀ ਤੂੰ।
ਜਾ ਚੱਲ ਜਾ ਅੰਦਰੋਂ। ਗੋਡੇ ਗੋਡੇ ਮੁਸ਼ਕ ਖਿਲਾਰਿਆ, ਨਾ ਨਹਾਵੇ ਨਾ ਧੋਵੇ।
ਤੈਨੂੰ ਇਸੇ ਕੰਮ ਨੂੰ ਲਿਆਂਦਾ ਸੀ, ਧੱਕੇ ਮਾਰਨ ਨੂੰ। ਆ ਲਾ ਦੇ ਮੇਰਾ ਟਰੰਕ ਚੰਗਾ ਫਿਰ।
ਮੇਰੇ ਕੋਲ ਕਿਤੇ ਨਹੀਂ ਟਰੰਕ ਲੱਥਦਾ ਗਾ। ਚੁੱਪ ਕਰਕੇ ਤੇ ਬਾਹਰ ਬਹਿ ਜਾ।
ਹਾਏ
ਐਵੇਂ ਚੂਲਾ ਜਾਲਾ ਤੋੜਾ ਤੇ ਸਾਰੀ ਉਮਰ ਦਾ ਸਿਆਪਾ ਮੇਰੇ ਭਾਅ ਦਾ ਪਾ ਛੱਡੇਂਗੀ।
ਹਾਏ, ਨੀ ਕਿੱਦਾਂ,
ਹਾਏ ਹਾਏ ਮਾਤਾ, ਇੱਥੇ ਬੈਂਦੀ ਜਾਨੀ ਆ। ਉੱਠ ਵੀ, ਸਾਰਾ ਮੇਜ਼ ਕੁੱਟ।
ਹਾਏ ਨੀ ਹੌਲੀ ਹੌਲੀ,
ਉਹ ਮੇਜ਼ ਤੇ ਨਹੀਂ ਬਈਦਾ, ਮੇਜ਼ ਤੇ ਚਾਹ ਪਾਣੀ ਵਾਲੀ ਵਾ। ਜਾ ਉੱਠ ਬਾਹਰ ਬਹਿ।
ਨੀ ਹੌਲੀ ਹੌਲੀ ਚੱਲ ਜਾਂਦੀ ਆ, ਨੀ ਸਾਹ ਚੜ ਜਾਂਦਾ, ਹੌਲੀ ਹੌਲੀ ਚੱਲ ਜਾਂਦੀ।
ਤੇ ਤੈਨੂੰ ਕਿਹਨੇ ਕਿਹਾ ਸੀ ਤੇ ਫਾਹ ਟਰੰਕ ਨਾ ਲੈ ਆਣ ਕੇ? ਚੰਗੇ ਭਲੇ ਤੇ ਲੀੜੇ ਪਾਏ ਆ।
ਹਾਏ ਨੀ ਆ,
ਬੁੱਢੀ ਹੋ ਗਈ ਆ, ਪਰ ਤੇਰਾ ਨਾ ਫੈਸ਼ਨ ਨਹੀਂ ਗਿਆਗਾ।
ਹਾਏ ਨੀ ਫੈਸ਼ਨ ਨਹੀਂ ਕਰਦੀ ਨੀ ਮੈਂ, ਜਲੂਸ ਨਹੀਂ ਕਢਾਉਣਾ ਆਪਣਾ, ਲੋਕੀ ਆਖਣਗੇ ਉਹਨਾਂ ਦੀ ਬੁੱਢੀ ਨੇ ਜਲੂਸ ਕੱਢਿਆ।
ਨੀ ਮਾਤਾ, ਮੇਰੀ ਸੁਣ ਗੱਲ, ਬੁੱਢੇ ਬਾਰੇ ਕਾਹਦਾ ਜਲੂਸ ਹੁੰਦਾ ਹੈ? ਬੁੱਢੇ ਬਾਰੇ ਤੇ ਜਿਹੜਾ ਲੀੜਾ ਪਿਆ ਤੇ ਪੈ ਗਿਆ, ਤੇ ਤੇਰੇ ਵਰਗੀ ਮੈਂ ਨਖੱਤੀ ਸੱਸ ਨਹੀਂ ਵੇਖਣੀ ਜੇ ਤੇ ਹੁਣੇ ਵੀ ਫੈਸ਼ਨ ਨੂੰ ਰੋਂਦੀ ਫਿਰਨੀ।
ਹਾਏ ਹਾਏ, ਆਹੋ ਹੁਣ ਮੈਂ ਨਖੱਤੀ ਹੋ ਗਈ, ਸਾਰੀ ਉਮਰ ਸਾਰੀ ਉਮਰ ਪਕਾ ਕੇ ਖਵਾ ਛੱਡੀਆਂ, ਹੁਣ ਮੈਂ ਨਖੱਤੀ ਹੋ ਗਈ ਆ ਕਿ।
ਉੱਠ ਉੱਠ ਮਾਤਾ, ਬਾਹਰ ਚੱਲ, ਉੱਠ। ਕਿਤੇ ਨੀ ਕਿਤੇ ਗੋਡੇ ਗੋਡੇ ਮੁਸ਼ਕ ਆਉਂਦਾ, ਨਾ ਨਹਾਵੇ ਨਾ ਧੋਵੇ, ਸਾਰੇ ਅੰਦਰਾਂ ਚ ਬੋ ਖਿਲਾਰ ਗਈ। ਏਸੀ ਤੇ ਨਾਲੇ ਉਹ ਵੀ ਸਮੈਲ ਬੜੀ ਚੁੱਕਦਾ ਵਾ। ਜਾ ਜਾ ਭੱਜ ਚੱਲ ਬਾਹਰ।
ਆਹੋ ਚੱਲੀ ਆ, ਟਰੰਕ ਵੀ ਮੇਰਾ ਬਾਹਰ ਸੁੱਟ ਦੇ ਗਲੀ 'ਚ ਹੈਂ, ਉੱਥੋਂ ਪਾ ਲਿਆ ਕਰੂੰਗੀ।
ਮਾਤਾ, ਮੇਰਾ ਤੇ ਵੱਸ ਨਹੀਂ ਚੱਲਦਾ, ਤੈਨੂੰ ਵੀ ਸੁੱਟਦਾ, ਪਰ ਅੱਗ ਲੱਗੇ ਆ ਡਰ ਤੇ ਦੁਨੀਆਦਾਰੀ ਦਾ, ਜਿਹੜੀਆਂ ਇੰਨੀਆਂ ਇੰਨੀਆਂ ਗੱਲਾਂ ਕਰਦੀਆਂ ਵਾ।
ਹਾਏ ਨੀ ਕਿਤੇ ਪਾਣੀ ਘੁੱਟ ਪੀ ਲਵਾਂ, ਨੀ ਕਿਤੇ ਗਰਮੀ ਹੋਈ ਹੋਈ, ਕਿਤੇ ਪਾਣੀ ਨੀ ਘੁੱਟ ਦਿੰਦਾ।
ਨਹੀਂ ਤਾਂ ਮੈਂ ਤਾਂ ਮਿੰਟ। ਓਹੋ ਮਾਤਾ, ਕੀ ਚਾਹੀਦਾ ਇਹਦੇ ਚੋਂ?
ਨੀ ਪਾਣੀ ਦੇ ਦੇ, ਨੀ ਪਾਣੀ ਘੁੱਟ ਦੇ ਦੇ।
ਕੋਈ ਨਹੀਂ, ਮੈਂ ਦੇ ਦਿੰਦੀ। ਐਵੇਂ ਫਰਿੱਜਾਂ ਹੀ ਨਾ ਫਰੋਲਿਆ ਕਰ।
ਹਾਏ ਹਾਏ ਰੱਬਾ।
ਸੌ ਨਿਆਣਿਆਂ ਲਈ ਖਾਣ ਨੂੰ ਚੀਜ਼ ਪਈ ਹੁੰਦੀ ਹੈ ਤੇ ਤੂੰ ਐਵੇਂ ਫਰਿੱਜਾਂ ਫਰੋਲਣ ਡਹਿ ਪੈਂਦੀ। ਜਾ ਬਾਹਰ। ਇਹਦੇ ਚ ਸੌ ਹੈ ਕਿਤੇ ਵੇਂਦੀ ਫਿਰਦੀ ਆਨੇ ਬਹਾਨੇ ਵੀ ਪਤਾ ਨਹੀਂ ਕੀ ਨਿਆਣਿਆਂ ਨੂੰ ਖਵਾਉਂਦੀ ਹੈ ਤੇ ਕੀ ਨਹੀਂ ਖਵਾਉਂਦੀ। ਮੈਂ ਸਭ ਇਹਦੀਆਂ ਚਲਾਕੀਆਂ ਜਾਣਦੀ ਆ। ਲਿਆ ਮਣਾ ਪਾਣੀ ਨਾਲ ਇਹਦਾ ਮੱਥਾ ਡੰਮ, ਉੱਥੋਂ ਦੇ ਦੇ ਫਿਲਟਰ ਚੋਂ ਪਾਣੀ। ਇਹਨੇ ਠੰਡਾ ਪਾਣੀ ਪੀ ਕੇ ਰਗਾਂ ਪਾਉਣੀਆਂ, ਮੁੜ ਕੇ ਉਹਨੂੰ ਆਖੂਗੀ ਦਵਾਈਆਂ ਦਵਾ ਲਿਆ, ਤੇ ਉਹ ਵੀ ਭੂਏ ਚੜ ਜਾਂਦਾ, ਮਾਂ ਨੂੰ ਬਹਾ ਕੇ ਪਿੱਛੇ ਤੇ ਤੁਰ ਪੈਂਦਾ। ਇਹ ਘਰ ਵਾਲੇ ਨਹੀਂ ਵੇਖਣਾ ਵੀ ਖਰਚਾ ਕਿੰਨਾ ਹੁੰਦਾ, ਨਾਲੇ ਝੱਟ ਹੀ ਤੈਨੂੰ ਦਮੇ ਹੋ ਜਾਂਦੇ।
ਮੇਰਾ ਤੇ ਇਰਾਦਾ ਵਾ ਆਹ ਨਿੱਕਾ ਜਿਹਾ ਕੱਪ ਇਹਦਾ ਵੱਖਰਾ ਲਾ ਛੱਡਦੀ ਆ। ਮੈਨੂੰ ਤੇ ਇਹਦਾ ਕੱਪ ਕੁੱਪ ਦੇਣ ਨੂੰ ਵੀ ਨੀ ਇਹਨੂੰ ਜੀ ਕਰਦਾ। ਮੇਰਾ ਇਹਨੂੰ ਆਹ ਕੱਪ ਦੇ ਛੱਡਦੀ, ਅੱਗੇ ਵੀ ਦਿੱਤਾ ਵਾ ਤੇ ਫੇਰ ਭਾਂਡਿਆਂ 'ਚ ਰੱਖ ਸਾੜ ਜਾਂਦੀ ਆ। ਇੱਥੇ ਤੇ ਹੈਗੀ ਨਹੀਂ ਤੇ ਕਿੱਥੇ ਚਲੇ ਮਰ ਗਈ? ਉਦਾਂ ਤੇ ਮਸਾਂ ਤੁਰਦੀ ਏ, ਵੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੇ ਹੁਣ ਇੱਕ ਮਿੰਟ 'ਚ ਕਿੱਧਰ ਚਲ ਗਈ ਏ? ਸਿਆਪਾ ਖਾਨਾ। ਮੰਮੀ, ਮੰਮੀ, ਮਾਤਾ ਕਿੱਥੇ ਆ?
ਹਾਂ।
ਹਾਏ ਲੈ, ਏਸੀ ਵਾਲੇ ਅੰਦਰ ਵੜ ਕੇ ਬਹਿ ਗਈ ਆ।
ਹਾਏ ਲੱਤ ਨੀ ਤਾਂ।
ਮਾਤਾ, ਤੈਨੂੰ ਸ਼ਰਮ ਚਾਹੀਦੀ ਆ, ਹੁਣ ਏਸੀ ਵਾਲੇ ਅੰਦਰ ਵੜ ਕੇ ਬਹਿ ਗਈ ਆ।
ਨੀ ਥਾਂ ਮੈਂ ਕਿਹਾ ਮੈਂ ਵੀ ਘੜੀ ਕੁ ਠੰਡ ਵੇਖ ਲਵਾਂ, ਏਸੀ ਦਾ ਮਜ਼ਾ।
ਹਾਏ ਨੀ ਹਾਏ, ਕੀ ਤੇਰੇ ਦਿਮਾਗ ਨੂੰ ਮਾਤਾ ਹੋ ਗਿਆ ਵਾ?
ਹਾਏ।
ਗੋਡੇ ਗਿੱਟੇ ਤੇ ਤੇਰੇ ਅੱਗੇ ਨਹੀਂ ਤੁਰਦੇ ਤੇ ਰਹਿੰਦੀ ਵੀ ਤੂੰ ਏਸੀ ਥੱਲੇ ਜੂੜਿਆ ਜਾਣਾ ਵਾ ਤੂੰ।
ਨੀ ਸਾਰਾ ਦਿਨ ਤੁਸੀਂ ਵੜੀਆਂ ਰਹਿੰਦੀਆਂ ਜੇ, ਮੈਂ ਮੈਂ ਵੀ ਵੜ ਕੇ ਵੇਖ ਲਵਾਂ।
ਨੀ ਮਾਤਾ, ਜਾ ਉੱਠ ਜਾ, ਵੇਲਾ ਨਿਆਣਿਆਂ ਨੂੰ ਇੱਥੇ ਮੁਸ਼ਕ ਆਉਣਾ ਵਾ ਅੰਦਰ, ਤੇਰੇ ਕੋਲ ਬੜੇ ਬੜੇ ਮੁਸ਼ਕ ਆਉਂਦਾ, ਏਸੀ ਹਵਾ ਬੜੀ ਚੁੱਕਦਾ ਵਾ।
ਹਾਏ। ਹਾਏ ਨੀ ਲਾ ਨੀ ਲਾਉਂਦੀ ਆ ਨੀ ਮੈਂ।
ਨਾਲੇ ਪਾਣੀ ਮੱਥਾ ਡੰਮ ਲਾ ਆਪਣਾ, ਪੀ ਲਾ।
ਹਾਏ ਨੀ ਇੰਨੇ ਕੁ ਕੱਪ ਨਾਲ ਮੇਰਾ ਕੀ ਬਣੂਗਾ ਦੱਸ।
ਨਾਲੇ ਨਾ ਮਾਤਾ, ਮੇਰੀ ਸੁਣ ਲੈ ਗੱਲ, ਆਪਦੇ ਭਾਂਡੇ ਆਪਣੇ ਕੋਲ ਰੱਖਿਆ ਕਰ ਤੇ ਮੇਰੇ ਨਿਆਣਿਆਂ ਨੂੰ ਆਪਣੀ ਜੂਠ ਨਹੀਂ ਦੇਣੀ।
ਹਾਏ।
ਧਿਆਨ ਨਾਲ ਸੁਣ ਲੈ, ਸੌ ਬਿਮਾਰੀਆਂ ਤੈਨੂੰ ਲੱਗੀਆਂ ਵਾ ਤੇ ਐਵੇਂ ਮੇਰੇ ਨਿਆਣਿਆਂ ਨੂੰ ਝੂਠ ਤੇ ਦੇਣੀ।
ਹਾਏ। ਹਾਏ।
ਪੀ ਲਾ, ਮੇਰੀ ਮਾਸਾ ਕੁ ਜਿੰਨੀ ਕੁੜੀ ਆਊਗੀ ਉਹ ਪੀ ਲੂਗੀ।
ਨੀ ਪੀ ਲੈਣੀ ਆ, ਨੀ ਪੀ ਲੈਣੀ ਭੈਣੇ, ਪੀ ਲੈਣੀ।
ਪਾਣੀ ਪੀ ਕੇ ਤੇ ਮਾਤਾ ਆਵੇ ਤੇਰੇ ਅੱਗੇ ਹੱਥ ਜੁੜੇ, ਜਾ ਬਾਹਰ ਚੱਲ ਜਾ, ਇੱਥੇ ਨਾ ਬਹਿ, ਮੈਂ ਤੈਨੂੰ ਦੱਸਾਂ।
ਨੀ ਹੱਥ ਨਾ ਜੋੜ, ਮੈਂ ਚੱਲ ਜਾਣੂ ਆਪੇ ਚੱਲ।
ਚੱਲ ਚੱਲ ਮਾਤਾ, ਜਾ ਚੱਲ ਜਾ, ਉੱਠ ਕੇ ਜਾ।
ਹਾਏ। ਪਾਣੀ ਪਾਣੀ ਫੜ।
ਮੈਂ ਨਹੀਂ ਫੜਨਾ, ਉੱਥੇ ਰੱਖ ਲੈ ਕੱਪ ਤੇ ਮੁੜ ਕੇ ਫੇਰ ਤੂੰ ਮੰਗਣਾ ਵਾ। ਚਲ ਆ ਉੱਠ ਉੱਠ।
ਹਾਏ ਨੀ ਤੱਤਾ ਹੋ ਜਾਣਾ ਨੀ, ਉੱਥੇ ਪਿਆ ਤੱਤਾ ਹੋ ਜਾਊਗਾ।
ਮਾਤਾ, ਬੁੱਢੇ ਬਾਰੇ ਰਗਾਂ ਪਰ ਠੰਡੇ ਪਾਣੀ ਨਾਲ ਫੜੀਆਂ ਜਾਣੀਆਂ, ਫੇਰ ਉਹਨੂੰ ਲੈ ਕੇ ਮੇਰੇ ਨੂੰ ਤੇ ਤੁਰ ਪਏਗੀ। ਉਹੋ ਜਿਹਾ ਜਿਹੜਾ ਤੇਰੇ ਮਗਰ ਲੱਗਦਾ ਤੇ ਨਾ ਉਹਦਾ ਖਰਚਾ ਕਰਾਇਆ ਕਰ।
ਨੀ ਨੀ ਆ ਮੈਨੂੰ ਵੀ ਲਾ ਦੇ ਹਾਂ, ਕਿੱਦਾਂ ਲੱਗਦਾ ਹੈ, ਮੈਂ ਵੀ ਵੇਖ ਲਵਾਂ ਕੀ ਬਣ
ਹੂੰ ਬੁੱਢੀ ਘੋੜੀ ਤੇ ਲਾਲ ਲਗਾਮਾਂ, ਸ਼ਰਮ ਨਹੀਂ ਆਉਂਦੀ, ਅੱਖਾਂ ਤੋਂ ਦੀਦਾ ਨਹੀਂ?
ਤੇ ਮੈਂ ਵੀ ਵੇਖ ਲਵਾਂ ਨੀ ਕੀ ਬਣਦਾ ਦੁਨੀਆ ਤੇ, ਮੈਨੂੰ ਵੀ ਲਾ ਦੇ ਘੜੀ ਕੁ।
ਦੁਨੀਆ ਤੇ ਕੁਛ ਨਹੀਂ ਬਣਦਾਗਾ, ਠੀਕ ਆ ਨਾ? ਦੁਨੀਆ ਤੇ ਵੀ ਤੇਰੇ ਵਰਗੀਆਂ ਹੀ ਸਾਰੀਆਂ ਤੁਰੀਆਂ ਮੈਨੂੰ ਲੱਗਦਾ ਫਿਰਦੀਆਂ ਵਾਂ। ਚੁੱਪ ਕਰਕੇ ਤੇ ਬਾਹਰ ਚੱਲ ਜਾ ਹੁਣ, ਵੇਲਾ ਅੰਦਰ ਨੇ।
ਨੀ ਕਿੱਥੇ ਟੀਵੀ ਕਿੱਥੇ ਲੱਗਾ, ਕਿੱਥੇ ਲਾਇਆ ਜਿੱਥੇ ਫੋਟੋ ਆਉਂਦੀ ਹੈ, ਕਿੱਥੇ ਲਾਇਆ?
ਮਾਤਾ, ਬਾਹਰ ਲੱਗਾ, ਆ ਜਾ, ਚੱਲ ਤੈਨੂੰ ਮੈਂ ਬਾਹਰ ਵਿਖਾਵਾਂ, ਆ ਜਾ ਉੱਠ।
ਅੱਛਾ, ਇੰਨੀ ਦੂਰ ਰੱਖਿਆ ਵਾ।
ਆਹੋ, ਆ ਜਾ ਆ ਜਾ।
ਹਾਏ ਤੇ ਆ ਇੱਥੇ ਪਿਆ ਸੀ।
ਇਹ ਇੱਥੋਂ ਹੀ ਚੱਲ ਜਾਂਦਾ। ਉੱਠ ਪਾ ਮਾਤਾ, ਕਿਉਂ ਮੇਰਾ ਸਿਰ ਖਾਧਾ? ਮੈਂ ਸਬਜ਼ੀ ਬਣਾਉਣੀ ਹੈ ਜੇ।
ਹਾਏ ਨੀ ਆਵੇ ਕੀ ਕੁਛ ਤੁਰ ਪਿਆ, ਸਾਡੇ ਵਾਰੀ ਤੇ ਪਖੰਡ ਨਹੀਂ ਸੀ ਹੁੰਦੇ। ਨੀ ਚੱਲ ਜਾਨੀ ਨੀ, ਤੂੰ ਨਾ ਹੱਥ ਲਾ ਨੀ, ਮੇਰੀਆਂ ਲੱਤਾਂ ਲੱਥੀਆਂ ਪਈਆਂ ਈ ਨਾਲੋਂ।
ਚੱਲ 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 ਫਿਰ ਛੇਤੀ ਕਰ, ਛੇਤੀ ਕਰ, ਛੇਤੀ ਥੱਲੇ ਉਤਰ।
ਹਾਏ।
ਚੱਲ।
ਹਾਏ ਨੀ, ਹੌਲੀ ਹੌਲੀ ਨੀ, ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਮਾਤਾ, ਕੁਛ ਨਹੀਂ ਹੋਇਆ ਤੈਨੂੰ, ਸਾਰੇ ਪਖੰਡ ਵਾ। ਬਾਹਰ ਜਾਣਾ ਹੋਵੇ, ਕਿਤੇ ਜਾਣਾ ਤਾਂ ਉਦੋਂ ਤਾਂ ਬੜੀ ਛੇਤੀ ਚੱਲ ਜਾਂਦੀ।
ਹਾਏ ਨੀ, ਜਦੋਂ ਸਾਡੀ
ਉਹ ਚਾਚੀ ਕੋਲ ਜਾਣਾ ਹੁੰਦਾ ਗਵਾਂਢ, ਉਹਦੇ ਕੋਲ ਤਾਂ ਤੂੰ ਚੰਗੀ ਭਲੀ ਹੋ ਜਾਨੀ।
ਨੀ ਆਪਣੇ ਹਾਲ ਦੀ ਗੱਲਬਾਤ ਮਾਰ ਲਈਦੀ ਆ, ਨਾਲੇ ਤੈਨੂੰ ਪਤਾ ਲੱਗੂ ਜਦੋਂ ਇੱਥੇ ਆਵੇਂਗੀ, ਸਾਡੀ ਉਮਰ ਜਿੱਥੇ ਸਾਡੀ ਤੁਰੀਆਂ ਫਿਰ।
ਮਾਤਾ, ਮੈਨੂੰ ਇਹੋ ਜਿਹੇ ਮਿਹਣੇ ਨਾ ਮਾਰ, ਮੈਂ ਧੱਕਾ ਮਾਰ ਕੇ ਤੇ ਕੰਧ ਨਾਲ ਸੁੱਟ ਦੇਣੀ ਓ। ਤੇ ਨਾਲੇ ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਮੇਰੇ ਅੰਦਰ ਨਹੀਂ ਵੜਨਾ ਤੂੰ, ਜਾ ਚਲੀ ਜਾ।
ਨੀ ਮੈਂ ਨੀ ਮੈਂ ਅੱਗੇ ਮਰੀ ਪਈ, ਮਰੀ ਨੂੰ ਕੀ ਮਾਰਨਾ ਈ, ਮੈਂ ਆਪੇ ਮਰੀ ਪਈ ਅੱਗੇ ਹੀ।
ਆ ਵੇਲਾ ਆ ਵੇਖਿਆ, ਜੂਠਾ ਪਾਣੀ ਇੱਥੇ ਰੱਖ ਸਾੜ ਗਈ ਆ, ਫੜ ਲੈ ਇਹਨੂੰ, ਲੈ ਜਾ।
ਹਾਏ ਹਾਏ ਨੀ, ਨੀ ਤੱਤਾ ਹੋ ਜਾਣਾ ਫੇਰ ਦੁਬਾਰਾ ਦੇ ਜੀ। ਹਾਏ ਨੀ, ਐਡੀਆਂ ਅੰਤਰੀਆਂ ਕਿਤੇ ਪਾਣੀ ਨੀ ਘੁੱਟ ਦਿੰਦੀਆਂ ਤੇ ਬਾਹਰ ਗੁਰਦੁਆਰਿਆਂ 'ਚ ਜਾ ਜਾ ਸੇਵਾ ਕਰਦੀਆਂ ਨੇ। ਐਡੀਆਂ ਅੰਤਰੀਆਂ ਨੂੰ ਆਖਿਆ ਹੀ ਸੁੱਖ ਮਿਲੂਗਾ, ਪਰ ਕਿੱਥੇ ਕਰਮਾਂ 'ਚ ਸੁੱਖ, ਕਿੱਥੇ ਕਰਮਾਂ 'ਚ ਸੁੱਖ ਲਿਖਾਏ ਆ। ਬਿਮਾਰੀ ਪੈਣੀਆਂ ਦੋ ਲਿਆਂਦੀਆਂ, ਦੋਵੇਂ ਨੀ ਕਿਸੇ ਕੰਮ ਦੀਆਂ। ਚੱਲ ਮਨਾ ਬਾਹਰ ਚੱਲ ਜਾਨੀ, ਇੱਥੇ ਹੀ ਬਹਿ ਜਾਨੀ। ਹਾਏ ਹਾਏ।
ਵੇ ਪਖੰਡ ਕਿੰਨੇ ਕਰਦੀ ਹੈ। ਹੈਂ, ਹੁਣ ਇਹ ਕਹਿ ਦੇ ਵੀ ਜਾ ਚਾਚੀ ਕੋਲ ਚੱਲ ਜਾ, ਤੇ ਉਦੋਂ ਬੜੀ ਛੇਤੀ ਜਾਊਗੀ। ਇੱਥੇ ਨੂੰਹਾਂ ਨੂੰ ਪਖੰਡ ਕਰ ਕਰ ਵਿਖਾਉਣੇ, ਇਹ ਪਖੰਡ ਮੇਰੇ ਸਾਹਮਣੇ ਨਹੀਂ ਚੱਲਣੇ, ਮੇਰੇ ਸਾਹਮਣੇ ਨਹੀਂ ਚੱਲਣੇ, ਭਾਵੇਂ ਹੋਰ ਕੁੱਬੀ ਹੋ ਜਾ। ਪਖੰਡ ਕਰਦੀ ਫਿਰਦੀ, ਖਾਣ ਨੂੰ ਤੇ ਚਾਰ ਚਾਰ ਰੋਟੀਆਂ ਖਾ ਜਾਂਦੀ, ਖਾਣ ਲੱਗੀ ਤੇ ਚਾਰ ਚਾਰ ਪੰਜ ਪੰਜ ਰੋਟੀਆਂ ਖਾ ਜਾਂਦੀ।
ਲੈ, ਮੈਂ ਵੀ ਘਰੇ ਦਾ ਸੁਨੇਹਾ ਘੱਲਿਆ ਈ ਹੈਂ। ਪ੍ਰੀਤੋ ਨੂੰ ਆਖਿਆ ਸੀ ਮਿਲ ਜਾ, ਨੌਵਾਂ ਵੀ ਕਿਹੜੀਆਂ ਛੇਤੀ ਸੁਨੇਹਾ ਦਿੰਦੀਆਂ। ਅਰੇ ਕਿੱਥੇ, ਇਹ ਦਿਨੋਂ ਦਿਨ ਵਿਚਾਰੀ ਰਹਿੰਦੀ ਵੀ ਜ਼ਿਆਦੀ ਜਾਂਦੀ ਹੈ। ਹਾਂ। ਕੁੜੇ ਪ੍ਰੀਤੋ, ਕਿੱਥੇ ਪ੍ਰੀਤੋ? ਨੀ ਕੁੜੇ ਪ੍ਰੀਤੋ, ਇੱਥੇ ਹੀ ਹੁੰਦੀ ਸੀ, ਕਿੱਥੇ ਗਈ ਅੰਦਰ ਨਹੀਂ।
ਹੁਣ ਇੱਕ ਚਾਚੀ ਆ ਗਈ ਹੈ, ਅੱਗੇ ਉਹਨੂੰ ਗਲੋਂ ਲਾਹਿਆ ਤੇ ਹੁਣ ਇਹ ਆ ਗਈ। ਮੈਂ ਐਵੇਂ ਆਵਾਜ਼ ਹੀ ਨਹੀਂ ਦੇਣੀ, ਦਫਾ ਹੀ ਹੋ ਜਾ, ਆਪੇ ਮੋੜ ਮੜ ਜਾਊਗੀ।
ਨੀ ਕੁੜੇ ਪ੍ਰੀਤੋ, ਕੁੜੇ ਪ੍ਰੀਤੋ ਕਿੱਥੇ ਚਲੀ ਗਈ? ਆ ਦੇ ਸੁੱਖ ਨਾਲ ਫੋਨ ਵੇਖਣ ਡਈ ਹੈ, ਕਿਤੇ ਆਵਾਜ਼ ਵੀ ਨਹੀਂ ਦਿੱਤੀ। ਹੈਂ ਪੁੱਤ, ਕਿੱਥੇ ਤੇਰੀ ਸੱਸ?
ਆ ਜਾਓ, ਆ ਜਾਓ ਚਾਚੀ ਜੀ, ਹੋਰ ਸੁਣਾਓ ਕੀ ਹਾਲ ਚਾਲ ਨੇ?
ਵਧੀਆ, ਠੀਕ ਠਾਕ ਆ ਪੁੱਤ। ਮੈਂ ਤਾਂ ਕਿੰਨੀਆਂ ਆਵਾਜ਼ਾਂ ਦਿੱਤੀਆਂ।
ਉਹ ਮੈਂ ਨਾ ਇੱਥੇ ਪ- ਗੱਲ ਕਰਦੇ ਸੀ, ਮੰਮੀ ਦਾ ਫੋਨ ਆਉਣ ਡਿਆ, ਫਿਰ ਪਤਾ ਨਹੀਂ ਲੱਗਾ ਜੇ।
ਅੱਛਾ, ਤੇ ਕਿੱਥੇ ਭੈਣ ਪ੍ਰੀਤੋ?
ਹਾਂਜੀ,
ਮੈਨੂੰ ਦਿਖਣ ਨਹੀਂ ਰਹੀ, ਅੱਗੇ ਤਾਂ ਬੂਹੇ ਗਾੜੀ ਬੈਠੀ ਹੁੰਦੀ ਸੀ।
ਉੱਥੇ ਹੀ ਹੋਣੇ, ਮੰਮੀ ਬਾਹਰ ਹੀ ਬੈਠੇ ਹੁੰਦੇ ਆ।
ਨਹੀਂ, ਬਾਹਰ ਤੇ ਮੰਜਾ ਉੱਤੇ ਪਈ ਹੈਗਾ, ਮੈਨੂੰ ਉੱਥੇ ਦਿਖੀ ਨਹੀਂ।
ਅੱਛਾ, ਹਾਂ ਜੀ, ਤੁਸੀਂ ਦੁਪਹਿਰੇ ਕਿੱਥੇ ਤੁਰੇ ਫਿਰਦੇ, ਇੰਨੀ ਤੇ ਗਰਮੀ ਆ।
ਹਾਏ ਨੀ, ਮੈਂ ਤੇ ਵਾਹਵਾ ਹੀ ਦਿਨਾਂ ਹੋ ਗਏ ਨੇ ਵੇਖਣ ਦੇ, ਤੇ ਮੈਨੂੰ ਨਾ ਦੱਸਿਆ ਕਿਸੇ ਨੇ, ਤੇ ਜ਼ਿਆਦਾ ਰਹਿੰਦੀ ਜਾਂਦੀ ਆ, ਲੱਤਾਂ ਨੀ ਖਰੇ ਅੱਖ ਦੇ ਤੁਰਦੀਆਂ।
ਲੈ, ਰਹਿੰਦੀ ਜਾਂਦੀ। ਇੱਕ ਤੇ ਤੁਹਾਡੇ ਵਰਗੀਆਂ ਜਦੋਂ ਆ ਜਾਂਦੀਆਂ ਨਾ, ਅਸਲੋਂ ਬੇੜਾ ਗਰਕ ਤੇ ਤੁਹਾਡੇ ਵਰਗੀਆਂ ਕਰ ਦਿੰਦੀਆਂ। ਸੂਲ ਹੋਇਆ ਰਹਿੰਦੀ ਜਾਂਦੀ। ਲੈ ਤਾਈ ਚਾਚੀ ਜੀ, ਰਹਿਣ ਵਾਲੀ ਕਿਹੜੀ ਗੱਲ ਵਾ, ਸੁੱਖ ਨਾਲ ਸੋਹਣੀ ਰੋਟੀ ਖਾਂਦੇ ਆ, ਵਧੀਆ ਜੋ ਵੀ ਬਣਦਾ ਦਿੰਨੇ ਆ, ਤੁਹਾਨੂੰ ਕਿਹਨੇ ਕਹਿਤਾ ਵੀ ਰਹਿੰਦੀ ਜਾਂਦੀ?
ਲੈ ਪੁੱਤ, ਮੈਂ ਰੋਟੀ
ਲੋਕਾਂ ਦੇ ਜੇ ਜਿੰਨੇ ਮੂੰਹ ਓਨੀਆਂ ਹੀ ਗੱਲਾਂ ਹੁੰਦੀਆਂ ਨੇ।
ਲੈ ਪੁੱਤ, ਮੈਂ ਰੋਟੀ ਦਾ ਥੋੜੀ ਕਹਿੰਦੀ ਆਂ। ਮੈਂ ਤੇ ਆਨੀ ਆ ਉਹ ਦਿਨੋਂ ਦਿਨ ਵਿਚਾਰੀ ਰਹਿੰਦੀ ਜਾਂਦੀ ਆ। ਅਸੀਂ ਕਿਤੇ ਠਾਠਾ ਮਾਰ ਦਿੰਦੀ, ਕਿਤੇ ਨਾਲ ਭਰੀਆਂ, ਕਿਤੇ ਪੰਡਾਂ ਚਕਾਉਣੀਆਂ, ਕਿਤੇ ਸਾਡੇ ਨੂੰ ਚੱਲ ਦੁੱਗਣਾ ਕੰਮ ਕਰ ਲੈਂਦੀ ਆ। ਪਤਾ ਨਹੀਂ ਕੀ ਹੋ ਗਿਆ ਈ ਹੁਣ।
ਤੇ ਚਾਚੀ ਜੀ, ਤੁਸੀਂ ਆਪ ਸਿਆਣੇ ਹੋ, ਉਮਰ ਦੇ ਨਾਲ ਤੇ ਸਰੀਰ ਵੀ ਢਲਦਾ ਹੀ ਆ। ਹੁਣ ਇਹਦੇ 'ਚ ਮੇਰਾ, ਤੁਸੀਂ ਤੇ ਮੇਰੇ ਮੂੰਹ ਤੇ ਬੇਇੱਜ਼ਤੀ ਕਰਨ ਵਾਲੀ ਗੱਲ ਵਾ ਵੀ ਖਰੇ ਨੂੰਹ ਨਹੀਂ ਪੁੱਛਦੀ ਦੱਸਦੀ ਤੇ ਸਰੀਰ ਢਲਦਾ ਜਾਂਦਾ।
ਲੈ ਪੁੱਤ,
ਮੈਂ ਤੇ ਜਿੰਨੇ ਜੋਗੀ ਚਾਚੀ ਜੀ ਬਥੇਰਾ ਪੁੱਛਦੀ ਆ, ਅੱਗੋਂ ਤੁਸੀਂ ਜੋ ਮਰਜ਼ੀ ਸੋਚੀ ਜਾਓ। ਹੁਣ ਗਾਂਹ ਜਵਾਨੀ ਥੋੜੀ ਚੜ੍ਹਨੀ ਆ, ਉਮਰ ਦੇ ਹਿਸਾਬ ਨਾਲ ਸਰੀਰ ਵੀ ਢਲਦਾ ਹੀ ਆ। ਜੇ ਹੁਣ ਤੁਸੀਂ ਆਖੋ ਵੀ ਸਾਡੇ ਤੇ ਦੁਬਾਰਾ ਜਵਾਨੀ ਆ ਜੇ, ਉਹ ਦਿਨ ਤਾਂ ਨਹੀਂ ਨਾ ਚਾਚੀ ਜੀ ਆਉਣੇ ਹੁਣ।
ਉਹ ਤੇ ਪਤਾ ਪੁੱਤ, ਮੈਨੂੰ ਵੀ ਪਤਾ ਦੁਬਾਰੇ ਨਹੀਂ ਆਉਣੇ। ਮੈਂ ਤੇ ਉਹ ਆਨੀ ਵੀ ਹਜੇ ਮੇਰਾ ਵੀ ਸਰੀਰ ਸਹੀ ਹੈ, ਸੈੱਟ ਵਾ, ਉਹਦਾ ਤੇ ਦਿਨੋਂ ਦਿਨ ਜ਼ਿਆਦਾ ਰਹਿੰਦਾ ਜਾਂਦਾ।
ਤੇ ਚਾਚੀ ਜੀ, ਉਹ ਤੁਹਾਡੇ ਤੋਂ ਹੈਗੇ ਵੀ ਵੱਡੇ ਆ, ਤੁਸੀਂ ਨਿੱਕੇ ਹੋ।
ਲੈ ਪੁੱਤ, ਫਰਕ ਤੇ ਕੋਈ ਦੋਵਾਂ ਚਵਾਂ ਸਾਲਾਂ ਦਾ ਕਿਤੇ ਹੈ ਵਾ, ਕਿਤੇ ਵੀ ਬਹੁਤ ਫਰਕ ਵਾ ਵੀ ਇਹੀ ਹੈ ਪੰਦਰਾਂ ਵੀਹਾਂ ਸਾਲਾਂ ਦਾ ਸਾਡਾ ਫਰਕ ਵਾ।
ਤੇ ਫਿਰ ਇਹਦੇ 'ਚ ਦੱਸੋ ਚਾਚੀ ਜੀ, ਮੇਰਾ ਕੀ ਕਸੂਰ ਵਾ? ਮੈਂ ਰੋਟੀ ਨਹੀਂ ਦਿੰਦੀ ਕਿ ਕੀ ਨਹੀਂ ਦਿੰਦੀ? ਜੋ ਚੀਜ਼ ਘਰ 'ਚ ਬਣਦੀ ਮੈਂ ਸਾਵੀ ਦਿੰਦੀ ਆ। ਹੋਰ ਦੱਸੋ ਮੈਂ ਕੀ ਕਰਾਂ? ਰੋਟੀ ਪਾਣੀ ਹੁੰਦਾ ਬੁੱਢੇ ਬੰਦੇ ਨੂੰ ਤੇ ਦੇਣਾ।
ਆਹੋ ਚਲ ਇਹ ਤਾਂ ਹੈਗਾ ਵਾ। ਮੈਂ ਤੇ ਊਂ ਆਨੀ ਆ ਵੀ ਖਰੇ ਕੋਈ ਟੈਸਟ ਟੂਸਟ ਵਿਚਾਰੀ ਦਾ ਕਰਾਉਣਾ ਸੀ।
ਲੈ ਚਾਚੀ ਜੀ, ਹੱਦ ਕਰਦੇ ਹੋ ਤਾਂ ਤੁਹਾਨੂੰ ਤੇ ਲੱਗਦਾ ਵੀ ਖਰੇ ਅਸੀਂ ਉਹਦਾ ਇਲਾਜ ਹੀ ਨਹੀਂ ਕਰਾਉਂਦੇ।
ਕਿੱਥੇ ਹੈਗੀ, ਮੈਨੂੰ ਤਾਂ ਦਿਖਦੀ ਨੀ ਗੀ।
ਤੁਸੀਂ ਲੈ ਜਾਓ ਦੋ ਦਿਨ, ਜੇ ਇੰਨਾ ਦੁੱਖ ਆਉਂਦਾ ਤੁਸੀਂ ਇਲਾਜ ਕਰਾ ਕੇ ਵੇਖ ਲਓ ਵੀ ਖਰੇ ਘੋੜੇ ਵਰਗੀ ਕਰ ਲਓ, ਮੁੜ ਤੋਂ ਜਵਾਨੀ ਆ ਜੇ। ਹੋਰ ਕੀ ਚਾਹੀਦਾ?
ਲੈ ਪੁੱਤ, ਮੈਂ ਤੂੰ ਤੇ ਗੁੱਸਾ ਕਰ ਗਈ। ਮੈਂ ਤੇਰੇ ਘਰੇ ਘਰੇ ਥੋੜੀ ਪਾਉਣੀ, ਮੈਂ ਤੇ ਵੈਸੇ ਹੀ ਉਹਦਾ ਦੁੱਖ ਸੁੱਖ ਸੁਣਨ ਆ ਗਈ। ਮੈਂ ਤੇ ਕਿੰਨੇ ਸੁਨੇਹਾ ਘੱਲੇ ਵੀ ਚੱਲ ਮੈਨੂੰ ਮਿਲ ਜੂ, ਫਿਰ ਮੈਨੂੰ ਪਤਾ ਲੱਗਾ ਉਹ ਤੇ ਕਹਿੰਦੇ ਜ਼ਿਆਦਾ ਤੁਰਿਆ ਨਹੀਂ ਜਾਂਦਾ, ਤੇ ਮੈਂ ਕਿਹਾ ਚੱਲ ਮੈਂ ਹੀ ਮਿਲ ਆਉਂਦੀ ਆ।
ਚਾਚੀ ਜੀ, ਉਹ ਤੇ ਅਸੀਂ ਨਹੀਂ ਬਾਹਰ ਕੱਢਦੇ ਉਹਨਾਂ ਨੂੰ ਵੀ ਗਰਮੀ ਬੜੀ ਹੈ, ਐਵੇਂ ਉੱਥੇ ਡਿੱਗ ਪਏ, ਸੱਟ ਲੱਗ ਗਈ ਤੇ ਮੁੜ ਕੇ ਸਾਹਮਣਾ ਵੀ ਔਖਾ ਹੋ ਜਾਂਦਾ। ਬੰਦਾ ਆਪਣਾ ਆਪ ਲੈ ਕੇ ਤੁਰਿਆ ਫਿਰੇ ਤੇ ਇੰਨਾ ਹੀ ਬੜਾ। ਨਾਲੇ ਮੈਨੂੰ ਸਾਰਾ ਹੀ ਪਤਾ ਤੁਸੀਂ ਕਿੱਥੋਂ ਬੋਲਦੇ ਜੀ, ਤੇ ਐਵੇਂ ਮੇਰੇ ਨਾਲ ਗੱਲਾਂ ਕਰਨ ਦੀ ਲੋੜ ਨਹੀਂ।
ਚੱਲ ਉਹ ਵੀ ਗੱਲ ਤੇਰੀ ਸਹੀ ਆ, ਬਾਅਦ ਚ ਵਿਚਾਰੀ ਇੰਨਾ ਬਾਹਰ ਅੰਦਰ ਹੋ ਜਾਂਦੀ ਹੈ, ਬਾਅਦ ਚ ਫੇਰ ਕਿੱਦਾਂ ਹੋਣਾ ਵਾ।
ਨਾਲੇ ਮੈਨੂੰ ਸਾਰਾ ਹੀ ਪਤਾ ਤੇਰੀ ਨੂੰਹ ਕਿੰਨਾ ਕੁ ਪੁੱਛਦੀ ਚ ਦੋਵੇਂ ਟਾਈਮ ਛਿੱਤਰ ਖਾਨੀ ਤੇ ਮੈਂ ਇੱਧਰ ਆ ਕੇ ਦੂਜਿਆਂ ਦੇ ਘਰ ਪਾੜਕ ਪਾਉਂਦੀ ਰਹਿੰਦੀ।
ਹੈ ਪੁੱਤ, ਕਿੱਥੇ ਹੈ?
ਹਾਂ, ਉੱਥੇ ਬਾਹਰ ਹੋਣੀ, ਵੇਖ ਲਓ।
ਬਾਹਰ ਤਾਂ ਨਹੀਂ ਹੈਗੀ, ਮੈਂ ਆਖਣ ਡਈ ਆ ਕਿ
ਚਾਚੀ ਜੀ, ਉੱਥੇ ਹੀ ਆ, ਧਿਆਨ ਨਾਲ ਵੇਖੋ, ਕਿਤੇ ਨਹੀਂ ਆ।
ਸੁਣਿਆ ਤੇ ਮੈਂ ਹੈਗਾ ਸੀ ਹੈਂ ਵੀ ਪ੍ਰੀਤੋ ਦੀ ਨੂੰਹ ਬੜੀ ਕਪੱਤੀ ਆਈ ਆ। ਅੱਜ ਵੇਖ ਵੀ ਲਿਆ ਵਾ, ਕਿਤੇ ਚਿੱਟੇ ਝਾਟੇ ਦਾ ਵੀ ਤੇ ਖਿਆਲ ਨਹੀਂ ਰੱਖਦੀ ਵੀ ਦੱਸ ਮੇਰੇ ਨਾਲੋਂ ਵੱਡੀ ਆ, ਮੈਂ ਤੈਨੂੰ ਮਿਲਣ ਆਈ ਆ, ਕਿੱਦਾਂ ਬੋਲਦੀ ਆ। ਚੱਲ ਇਹਨਾਂ ਮੇਰੀਆਂ ਨੂੰਹਾਂ ਨੇ, ਮੇਰੀਆਂ ਨੂੰਹਾਂ ਦਾ ਜੀ ਜੀ ਕਰਦੀਆਂ, ਇਹਦੇ ਵਾਂਗੂ ਨੀ ਚੰਗਾ ਰੋਟੀ ਪਾਣੀ ਦਿੰਦੀਆਂ, ਤਾਂ ਹੀ ਤੇ ਵਿਚਾਰੀ ਉਹ ਝੱਟ ਰਹਿ ਗਈ ਜਦੋਂ ਆਪਣੇ ਹੱਥੀਂ ਪੈਰੀਂ ਖਾਂਦੀ ਸੀ।
ਕੀ ਗੱਲ ਚਾਚੀ ਜੀ, ਕਿਹੜੀਆਂ ਸੋਚਾਂ 'ਚ ਪੈ ਗਏ ਹੋ?
ਕੁਛ ਨੀ ਸੋਚ, ਚੱਲ ਮੈਂ ਆਵੇ ਜਾਨੀ ਪੁੱਤ ਫਿਰ।
ਬਾਹਰ ਆ, ਮਿਲ ਲਓ ਜਾ ਕੇ, ਮਿਲਿਓ, ਜਾਓ ਫਿਰ ਮਿਲਿਓ।
ਉਹ ਤੇ ਬਾਹਰ ਹੀ ਕਿਤੇ ਕਪੱਤੀ ਆ।
ਪਹਿਲੀ ਗੱਲ ਤੇ ਮੂੰਹ ਚੁੱਕ ਕੇ ਸਿੱਧਾ ਹੀ ਅੰਦਰ ਆ ਗਈ। ਕਿਸੇ ਦੇ ਅੰਦਰ ਇਹ ਵੀ ਆਉਣਾ ਚਾਹੀਦਾ? ਬੁੱਢੀ ਹੋ ਗਈ ਆ ਪਰ ਅਕਲ ਨਹੀਂ ਆਈ ਕਿਤੇ ਵੀ। ਆਹੋ, ਆਪ ਵੇਖ ਚੰਗੀ ਭਲੀ ਤੁਰੀ ਫਿਰਦੀ, ਦੂਜਿਆਂ ਨੂੰ ਉਹੀ ਮੱਤਾਂ ਦੇਣੀਆਂ। ਕੀ ਵੇਲੇ ਚਾਚੀ ਜੀ?
ਕੁਛ ਨੀ, ਮੈਂ ਆਖਣ ਡਈ ਆ ਬੜੇ ਚਿੱਟੇ ਚਿੱਟੇ ਵਿਛਾਏ ਆ ਹੈਂ ਰੰਗਾਂ ਦੇ। ਹੁਣ ਸਗੋਂ
ਨਹੀਂ ਨਹੀਂ, ਬਾਹਰ ਹੀ ਆ, ਕੋਈ ਨਹੀਂ, ਤੁਸੀਂ ਬਾਹਰ ਚੱਲ ਜਾਓ।
ਰੰਗਦਾਰ ਬੜੇ ਆਏ, ਮੇਰੀਆਂ ਨੂੰਹਾਂ ਨੇ ਸਗੋਂ ਬੜੇ ਸਨਵਾਨ ਸਵੰਨੇ ਰੰਗਦਾਰ ਲਿਆ।
ਤੇ ਚਾਚੀ ਜੀ, ਤੁਹਾਡੀਆਂ ਨੂੰਹਾਂ ਦੀ ਰੀਸ ਨਹੀਂ ਨਾ ਕੀਤੀ ਜਾਂਦੀ ਸਾਡੇ ਕੋਲੋਂ।
ਕਿੱਦਾਂ ਬੋਲਦੀ।
ਲੈ, ਤੇਰੀਆਂ ਨੂੰਹਾਂ ਵਿਛਾਉਂਦੀਆਂ, ਜਾਣਦੀ ਮੈਂ ਤੇਰੀਆਂ ਨੂੰਹਾਂ ਨੂੰ, ਜਿਹੜੀਆਂ ਤੇਰੀਆਂ ਨੂੰਹਾਂ ਵਾ, ਗੱਲਾਂ ਕਰਦੀ ਫਿਰਦੀ ਵਾਧੂ ਦੀਆਂ। ਸਾਰਾ ਮੈਨੂੰ ਪਤਾ, ਸਾਰਾ ਬੇੜਾ ਗਰਕ ਦਾ ਤੇ ਇਸੇ ਦਾ ਮੇਰੀ ਸੱਸ ਨਾਲ। ਉਹ ਮੁੜ ਕੇ ਹੋਰ ਹੀ ਉਹ ਵੀ ਟੇਸ਼ਨ ਹੋਰ ਹੀ ਫੜ ਲੈਂਦੀ। ਉਦੋਂ ਪਤਾ ਲੱਗਦਾ ਵੀ ਆਹ ਵਿੱਚ ਬੋਲਦੀ ਉਹਦੇ ਆ ਜਾਂਦੀ। ਇਹਦੇ ਤੇ ਹੱਡ ਪੈਰ ਵੀ ਚੰਗੇ, ਤੁਰੀ ਫਿਰਦੀ ਤੇ ਇਹ ਨੀ ਮੰਜੀ ਤੇ ਪੈਂਦੀ। ਲੋਕਾਂ ਦੇ ਘਰ ਪਾਟਕ ਪਾਉਣ ਨੂੰ ਦੋ ਮਿੰਟ ਬਹਿਣਾ ਮਰਨਾ ਹੁੰਦਾ, ਉਹ ਵੀ ਭਾਰੂ ਕਰ ਛੱਡਦੇ। ਚੱਲ ਮਨਾ, ਉੱਤੋਂ ਤੇ ਪੰਜ ਵਜ ਚੱਲੇ, ਤੂੰ ਸਬਜ਼ੀ ਦਾ ਵੇਖ ਤੇ ਧਾਰ, ਇਹਨਾਂ ਦਾ ਤੇ ਇਹੋ ਕੰਜਰਖਾਨਾ ਰਹਿਣਾ। ਉਹ ਵੇਖਿਆ, ਇਹਨੂੰ ਲੱਭ ਗਈ, ਇਹੋ ਕੰਮ ਤੇ ਭਾਲਦੀ। ਅੱਜ ਹੀ ਮੈਂ ਤਾਈਓ ਤੈਨੂੰ ਮੈਂ ਪਾਣੀ ਧਾਣੀ ਨਹੀਂ ਪੁੱਛਿਆ, ਅੱਜ ਪੁੱਛਿਆ ਤੇ ਇਹਨੇ ਰੋਜ਼ ਆ ਜਾਣਾ। ਕੋਈ ਨਹੀਂ, ਥੋੜੀ ਜਿਹੀ ਕੋਰੀ ਕਰਾਰੀ ਰਹੂੰਗੀ, ਘਰੋਂ ਆਉਣੋਂ ਤੇ ਘਟੂਗੀ ਆਪੇ। ਗੱਲਾਂ ਵਾਂ, ਬਣਾਈ ਜਾਣ ਜਿਹੜਾ ਬਣਾਉਂਦਾ, ਖਸਮਾਂ ਨੂੰ ਖਾਵੇ, ਜੱਗ ਵੀ ਕਿਸੇ ਨੇ ਜਿੱਤਿਆ ਵਾ।
ਹਾਏ ਹਾਏ, ਐਡਾ ਸੋਹਣਾ ਘਰ ਪਾਇਆ ਕਿਤੇ ਸਾਰੀ ਉਮਰ ਕਮਾਈਆਂ ਕਰ ਕਰਕੇ, ਤੇ ਵੇਲਾ ਮੇਰੇ ਵਾਸਤੇ ਫੇਰ ਉਹ ਗਾਡਰਾਂ ਵਾਲੇ, ਉਹ ਬਾਲਿਆਂ ਵਾਲੇ ਕੋਠਿਆਂ ਚ ਆਂਦੀ ਚਲੀ ਜਾ, ਉੱਥੇ ਜਾ ਕੇ ਪੈ। ਮੈਂ ਚਲੀ ਜਾਣਾ ਪੁੱਤ, ਕੀ ਪਤਾ ਸਾਲ ਆ ਕਿ ਦੋ ਸਾਲ ਆ ਹੋਰ, ਇੱਥੇ ਕਿਤੇ ਮੈਂ ਸਾਰੀ ਉਮਰ ਬੈਠੀ ਰਹਿਣਾ। ਹਾਏ, ਐਡੀ ਅੰਤਰੀ ਕਿਤੇ ਨਾ ਚੰਬੜੀ, ਕਿਤੇ ਪਾਣੀ ਵੀ ਨਹੀਂ ਠੰਡਾ ਦਿੰਦੀ, ਤੇ ਪਾਣੀ ਵੀ ਤੱਤਾ ਮਾਰਿਆ ਸਿਰ 'ਚ ਕਿ ਲੈ ਪੀ ਲਾ, ਮਰ ਲਾ, ਇਹਦੇ ਭੈਣੇ ਪਤਾ ਨਹੀਂ ਲੱਗਦਾ ਮੈਨੂੰ। ਹਾਏ, ਇੰਨੀ ਅੰਤਰੀ ਗਰਮੀ, ਨਾ ਇੱਥੇ ਪੱਖਾ, ਨਾ ਲੈਣਾ ਨਾ ਦੇਣਾ। ਹਾਏ, ਉੱਥੇ ਆਪ ਏਸੀਆਂ ਥੱਲੇ ਮਰਦੀ ਪੈਂਦੀ ਆ। ਹਾਏ, ਚੱਲ ਮਣਾ, ਜੋ ਕਰਮਾਂ 'ਚ ਲਿਖਿਆ ਹੁਣ ਭੋਗਣਾ ਹੀ ਪੈਣਾ। ਹਾਏ ਇੱਧਰ, ਹਾਏ, ਇਹ ਲੰਮੇ ਪੈ ਲਵਾਂ ਘੜੀ ਕੁ, ਉਹਦੇ ਮੈਂ ਅੰਦਰ ਥੱਕ ਗਈ ਹਾਂ। ਹਾਏ, ਆਂਦੇ ਹੁੰਦੇ ਲੋਕੀ ਕਿ ਮੰਜਿਓਂ ਪਾਉ ਨੇੜੇ ਹੀ ਆ, ਅੱਜ ਮੇਰੀ ਵਾਰੀ ਕੱਲ੍ਹ ਤੇਰੀ ਆਜੂ। ਤੇਰਾ ਵੀ ਪੁੱਤ ਸੁੱਖ ਨਾਲ ਜਵਾਨ ਹੋਇਆ, ਕੋਈ ਨੀ, ਤੇਰੀ ਵੀ ਕਿਤੇ ਵਾਰੀ ਦੂਰ ਨਹੀਂ ਆਉਣ ਵਾਲੀ। ਹਾਏ ਹਾਏ, ਇੰਨੀ ਅੰਤਰੀ ਗਰਮੀ ਤੇ ਕਿਤੇ ਇੱਥੇ ਸੁੱਟ ਦਿੱਤਾ, ਇੱਥੇ ਪੈ ਮਾਰ। ਹਾਏ, ਕਿਤੇ ਪੁੱਤ ਵੀ ਉਹ ਜਿਹੇ ਰੱਬ ਨੇ ਦੇ ਦਿੱਤੇ, ਹਾਏ, ਉਹ ਵੀ ਨੀ ਕਿਸੇ ਕੰਮ ਦੇ। ਆਂਦੇ ਹੁੰਦੇ ਧੀ ਹੋਵੇ ਤੇ ਦੁੱਖ ਸੁੱਖ ਸੁਣਦੀ ਆ, ਤੇ ਰੱਬ ਨੇ ਉਹ ਵੀ ਨਹੀਂ ਦਿੱਤੀ। ਹਾਏ, ਕਰਮਾਂ 'ਚ ਸੁੱਖ ਨਾ ਹੋਵੇ ਫਿਰ ਫਿਰ ਧੀ ਕਿੱਥੋਂ ਦੇਣੀ ਰੱਬ ਨੇ? ਆਹ ਦਿਨ ਜੋ ਲਿਖੇ ਸੀ ਮਾੜੇ, ਇਹ ਕਿੱਦਾਂ ਦੇਖਣੇ ਸੀ ਮੈਂ? ਹਾਏ, ਤੇਰੇ ਨੇ ਕਿਤੇ ਇੱਥੇ ਪੱਖਾ ਵੀ ਲਾ ਕੇ ਦਿੱਤਾ ਪੁੱਤ ਨੇ। ਹਾਏ, ਹੁਣ ਤੂੰ ਆ ਗਈ ਆ ਹੈਂ? ਜਾ ਪੁੱਤ, ਏਸੀਆਂ 'ਚ ਬਹੋ ਆਪਣੀ ਮਾਂ ਨਾਲ, ਇੱਥੇ ਕੀ ਗਰਮੀ 'ਚ ਕਰਨਾ ਤੁਸੀਂ? ਜਾ ਮਾਂ ਨਾਲ ਬਹੋ ਏਸੀਆਂ 'ਚ, ਤੁਹਾਡੀ ਮਾਂ ਨੇ ਤੇ ਕੱਢ ਦਿੱਤਾ ਮੈਨੂੰ ਵੀ ਜਾ ਜਾ ਕੇ ਮਰ ਗਰਮੀ 'ਚ। ਹਾਏ ਹਾਏ।
ਇਹ ਕਿੱਥੇ ਇੱਥੇ ਹੀ ਅੰਦਰ ਹੋਣੀ ਆ, ਕਿਤੇ ਪੱਖਾ ਪੁੱਖਾ ਵੀ ਨਹੀਂ ਆ, ਦੇਖਦੀ ਨਹੀਂ ਕਿਤੇ। ਇਹ ਸਾਰੀ ਉਮਰ ਇੰਨੀ ਕਮਾਈ ਕੀਤੀ ਇਹਨੇ, ਹੈਂ। ਅੱਜ ਲੈ ਆਪ ਦੀ ਤੇ ਠੀਕ ਠਾਕ ਨਹੀਂ ਪ੍ਰੀਤੋ? ਹੈਂ ਭੈਣ ਪ੍ਰੀਤੋ?
ਹਾਂ ਹਾਂ ਹਾਂ, ਆ ਗਈ ਹੈ। ਨਹੀਂ, ਕਿੰਨੇ ਦਿਨਾਂ ਦੀ ਟੀਕਨ ਨਹੀਂ ਨੀ ਤੈਨੂੰ।
ਆਹੋ ਨੀ।
ਹਾਏ, ਆ ਗਈ ਆ। ਆ, ਇੱਧਰ ਨੂੰ ਹੋ ਜਾ, ਇੱਧਰ ਨੂੰ।
ਕੋਈ ਨਹੀਂ ਗਾ, ਤੂੰ ਬਹਿ, ਮੈਂ ਬੈਠੀ ਵਾਂ।
ਨਹੀਂ, ਐ ਨੂੰ ਐ ਨੂੰ ਕੋਈ ਨਹੀਂ ਕੋਈ।
ਤੇ ਮੈਂ ਤੇ ਆਈ ਹਾਂ ਵੀ ਆ ਪਹਿਲਾਂ ਤਾਂ ਤੇਰੀ ਨੂੰਹ ਕੋਲ ਗਈ ਹਾਂ ਉਹਨੂੰ।
ਹਾਏ। ਹਾਏ, ਨਹੀਂ ਉੱਧਰ ਕੀ ਲੈਣ ਗਈ? ਨਹੀਂ ਉਹਦੇ ਕੋਲ, ਡੈਣ ਕੋਲ ਕੀ ਲੈਣ ਚਲ ਗਈ ਹੋ? ਨਹੀਂ, ਪਾਣੀ ਪਾਣੀ ਲੈ, ਪਾਣੀ ਪੀਣਾ?
ਤੂੰ ਸੁਣਾ ਕੀ? ਕੋਈ ਨਹੀਂ, ਪਾਣੀ ਮੈਂ ਪੀਤਾ ਹੀ ਆ।
ਹਾਏ।
ਕੋਈ ਨਹੀਂ, ਮੈਂ ਘਰੋਂ ਪੀ ਕੇ ਆਈ ਆ। ਤੂੰ ਸੁਣਾ, ਤੇਰਾ ਕੀ ਹਾਲ ਈ, ਕੀ ਗੱਲ ਬਣੀ ਆ?
ਨਹੀਂ ਆ, ਨਹੀਂ ਮੇਰਾ ਹਾਲ ਹੈ ਹੋਈ, ਵੇਖ ਲੈ ਤੇਰੇ ਸਾਹਮਣੇ ਹੀ। ਪਾਣੀ ਦੱਸ, ਪਾਣੀ ਪੀਣਾ?
ਨਹੀਂ, ਕੋਈ ਨਹੀਂ ਗਾ ਪ੍ਰੀਤੋ, ਪਾਣੀ ਤੇ ਮੈਂ ਪੀਤਾ ਵਾ, ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਕੇ ਆਵਾਂ, ਸੁਨੇਹਾ ਤੇ ਮੈਨੂੰ ਤੇਰੇ ਇੱਕ ਦੋ ਮਿਲੇ ਸੀਗੇ।
ਹਾਂ ਹਾਂ। ਹਾਏ ਨਹੀਂ, ਮੈਂ ਤੇ ਕਿੰਨੇ ਹੀ ਸੁਣਾ ਕੱਲੇ ਨਹੀਂ, ਪਤਾ ਹੀ ਨਹੀਂ ਗਿਣਤੀ ਨਹੀਂ ਕਿੰਨੇ ਕੁ ਕੱਲ ਦਿੱਤੇ। ਨਹੀਂ ਤੂੰ ਅੱਜ ਆਈ ਆਂ। ਹਾਏ ਨੀ, ਤੇਰੇ ਨਾਲ ਤੇ ਵਾਹਵਾ ਦੁੱਖ ਸੁੱਖ ਫੋਲ ਲਈਦਾ ਈ, ਨਹੀਂ ਤੇ ਤੇ ਕੋਈ ਬਿਮਾਰੀ ਪੈਣਾ ਪੁੱਛਦਾ ਵੀ ਨਹੀਂ। ਨੀ ਯਾਰ, ਰੱਬ ਨੇ ਨਹੁੰ ਦਿੱਤੀ ਉਹਨੇ ਕਿਤੇ ਪਾਣੀ ਦਾ ਘੁੱਟ ਨਹੀਂ ਉਹ ਪੁੱਛਦੀ।
ਚੱਲ ਕੋਈ ਨੀ ਗਾ।
ਆਂਦੇ ਪੁੱਤ ਜੰਮ ਲੋ, ਪੁੱਤ ਜੰਮ ਲੋ, ਵੇਖ ਲੈ ਪੁੱਤਾਂ ਦਾ ਨਤੀਜਾ। ਤੇ ਧੀ ਹੋਵੇ ਤੇ ਪਾਣੀ ਤੇ ਪੁੱਛ ਲੈਂਦੀ ਆ ਨਾ।
ਨੀ
ਤੈਨੂੰ ਕੀ ਦੱਸਾਂ ਨੀ, ਇੰਨੀ ਦੁਖੀ ਮੈਂ ਨੀ, ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ। ਨੀ ਮੈਂ ਕਿਤੇ ਚੋਰੀ ਬਹਿ ਕੇ ਰੋਂਦੀ ਰਹਿੰਦੀ, ਇਸੇ ਮੂੰਹ ਨਾਲ ਆਂਦੀ ਹੁੰਦੀ ਹਾਂ ਕਿ ਰੱਬਾ ਮੈਨੂੰ ਪੁੱਤ ਦੇ ਦੇ। ਨੀ ਕਿਤੇ ਅੱਜ ਧੀ ਹੁੰਦੀ ਤੇ ਧੀ ਦੇ ਘਰ ਜਾ ਕੇ ਬਹਿ ਜਾਂਦੀ। ਨੀ ਤੈਨੂੰ ਦਿੱਤੀ ਆ, ਅੱਜ ਧੀ ਦਿੱਤੀ ਹੁੰਦੀ ਤੇ ਚੱਲ ਆਪਣੀ ਧੀ ਕੋਲ ਜਾ ਕੇ ਬਹਿ ਜਾਂਦੀ। ਨੀ ਆ ਵੇਖ ਲਾ, ਤੇਰੇ ਵਾਲੀ ਧੀ ਦਿੱਤੀ ਰੱਬ ਨੇ ਤੇ ਕਿੱਡੀ ਸੋਹਣੀ ਰਹਿਨੀ ਹੈ। ਜੇ ਕਿਤੇ ਲੜ ਵੀ ਪੈਂਦੇ, ਉੱਚ ਤਾਂ ਠਾਂ ਹੋ ਵੀ ਜਾਂਦੇ ਤੇ ਜਾ ਕੇ ਕੁੜੀ ਕੋ ਤੇ ਬਹਿ ਜਾਂਦੀ। ਨੀ ਮੈਨੂੰ ਤੇ ਰੱਬ ਨੇ ਉਹ ਵੀ ਨਹੀਂ ਦਿੱਤੀ।
ਨਾ ਨੀ ਭੈਣਾ।
ਨੀ ਇਸੇ ਮੂੰਹ ਨਾਲ ਜਾਨੀ ਆ, ਰੱਬਾ ਇੱਕ ਧੀ ਦੇ ਦੇ ਨੂੰ, ਤੇ ਉਸੇ ਮੂੰਹ ਨਾਲ ਉਦਣ ਆਨੀ ਹੁੰਦੀ ਆ, ਰੱਬਾ ਧੀ ਨਾ ਦਵੀਂ। ਨੀ ਮੈਂ ਤਾਂ ਇਹੋ ਕਹੂੰਗੀ, ਲੋਕੋ ਇੱਕ ਧੀ ਜ਼ਰੂਰ ਜੰਮਿਓ, ਧੀ ਦਾ।